ਮੰਡੀਰ ਜਿਹੜੀ ਹੈ ਨਾ, ਜਿੰਨੀਆਂ ਮਰਜ਼ੀ ਬੜ੍ਹਕਾਂ ਮਾਰ ਲਵੇ, ਜਿੰਨੀ ਮਰਜ਼ੀ ਵਾਰੀ ਚੀਕ ਚੀਕ ਕੇ ਕਹਿ ਲਵੇ ਕਿ ਜਨਾਨੀ ਜਨਾਨੀ ਦੀ ਦੋਸਤ ਨਹੀਂ ਹੋ ਸਕਦੀ, ਅਸਲ ਗੱਲ ਇਹ ਹੈ ਕਿ ਮੰਡੀਰ ਦੇ ਆਪਸ ਦੇ ਸਿਆਪੇ ਪੈਣ ਵਿੱਚ ਬਹੁਤਾ ਵੱਡਾ ਮੁੱਦਾ ਹੀ ਨਹੀਂ ਚਾਹੀਦਾ। ਕਈ ਵਾਰੀ ਤਾਂ ਵੀਡੀਓ ਗੇਮ ਦੇ ਰਿਮੋਟ 'ਤੇ ਹੀ ਲੜ ਪੈਂਦੇ ਨੇ ਅਤੇ ਕਈ ਵਾਰੀ 30 ml ਦੇ ਪੈਗ ਉੱਤੇ ਹੀ ਘਸੁੰਨ ਮੁੱਕੀ ਹੋਏ ਬੈਠੇ ਹੁੰਦੇ ਨੇ। ਜੇ ਚੱਪਲਾਂ, ਜੁੱਤੀਆਂ, ਮੁੱਕੀਆਂ ਨਾ ਵੀ ਮਾਰਨ ਤਾਂ ਅੱਜ ਕੱਲ੍ਹ ਤਾਂ ਉਂਝ ਹੀ ਦੋਸਤੀਆਂ ਨਿਭਾਈ ਜਾਣ ਵਾਲਾ ਕੰਮ ਔਖਾ ਹੋਇਆ ਪਿਆ ਹੈ। ਅਖੇ ਸਕਰੀਨਾਂ ਨੇ ਹਰੇਕ ਨੂੰ ਹੀ ਆਈਲੈਂਡ ਬਣਾ ਛੱਡਿਆ ਹੈ, ਜਿੱਥੇ ਰੀਲਾਂ ਦੇ ਸਮੁੰਦਰ ਦੀਆਂ ਲਹਿਰਾਂ ਟਾਪੂ 'ਤੇ ਆ ਆ ਕੇ ਵੱਜਦੀਆਂ ਰਹਿੰਦੀਆਂ ਨੇ। ਜਦੋਂ ਤੁਹਾਡੀ ਉਮਰ ਜ਼ਰਾ 30-35 ਲੰਘ ਜਾਂਦੀ ਹੈ ਤਾਂ ਪੁਰਾਣੀਆਂ ਦੋਸਤੀਆਂ ਵੈਸੇ ਵੀ WhatsApp ਗਰੁੱਪਾਂ ਨੇ ਸਮੋ ਲੈਣੀਆਂ ਹੁੰਦੀਆਂ ਨੇ। ਕਦੇ ਪੁਰਾਣੇ ਸਕੂਲ ਦੇ ਸਾਥੀਆਂ ਦਾ ਗਰੁੱਪ, ਕਦੇ ਸੰਡੇ ਨੂੰ ਕ੍ਰਿਕਟ ਖੇਡਣ ਦਾ ਬਸ ਲਗਾਤਾਰ ਪਲਾਨ ਬਣਾਈ ਜਾਣ ਵਾਲਾ ਗਰੁੱਪ, ਕਦੇ ਐਵੇਂ ਹੀ ਸਾਲ ਵਿੱਚ ਇੱਕ ਵਾਰੀ ਮਿਲ ਬੈਠਣ ਤੋਂ ਬਾਅਦ ਐਕਸਾਈਟਮੈਂਟ ਵਿੱਚ ਬਣਿਆ ਗਰੁੱਪ, ਜਿਸ ਵਿੱਚ ਕੁਝ ਦਿਨ ਤਾਂ ਸਾਰੇ ਬੜੇ ਚਾਅ ਨਾਲ ਹਿੱਸਾ ਪਾਉਂਦੇ ਨੇ, ਪਰ ਫਿਰ ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ, ਧਰਮ ਖਤਰੇ ਮੇ ਹੈ ਵਾਲੇ ਮੈਸੇਜ ਅਤੇ ਨੌਨ ਵੈਜ ਚੁਟਕਲੇ ਮੁੱਕ ਜਾਂਦੇ ਨੇ। ਅੰਦਾਜ਼ਾ ਜਿਹਾ ਰਹਿੰਦਾ ਹੈ ਕਿ ਚਲੋ ਅਗਲਾ ਅਜੇ ਮਰਿਆ ਨਹੀਂ, ਮੀਮਾਂ ਸ਼ੇਅਰ ਕਰ ਰਿਹਾ ਹੈ ਤਾਂ ਜਿਉਂਦਾ ਹੀ ਹੋਵੇਗਾ। ਅਜਿਹੇ ਮਾਹੌਲ ਵਿੱਚ ਜਦੋਂ ਦੁਨੀਆ ਦੇ ਸਭ ਤੋਂ ਅਮੀਰ ਬੰਦੇ Elon Musk ਅਤੇ ਦੁਨੀਆ ਦੇ ਸਭ ਤੋਂ ਖੱਚ ਬੰਦੇ Donald Trump, ਇਹਨਾਂ ਨੇ ਮਿੱਤਰਤਾ ਦੀਆਂ ਪੀਂਘਾਂ ਝੂਟੀਆਂ, ਤਾਂ ਮੈਨੂੰ ਵੀ ਲੱਗਾ ਕਿ ਯਾਰ ਆਪਾਂ ਵੀ ਆਪਦੇ ਦੋਸਤਾਂ ਨਾਲ ਦੁਬਾਰਾ ਇਨ ਟੱਚ ਹੋ ਜਾਈਏ। ਪ੍ਰੈਸ਼ਰ ਜਿਹਾ ਆ ਗਿਆ ਦੋਸਤੀ ਨਿਭਾਉਣ ਦਾ, ਪਰ ਹੁਣ ਇਹ ਪ੍ਰੈਸ਼ਰ ਮੁੱਕ ਗਿਆ ਹੈ। ਇਲਤੀ ਇਲੋਨ ਅਤੇ ਡੰਗਰ ਡੋਨਲਡ, ਇਹਨਾਂ ਦੀ ਕੱਟੀ ਹੋ ਗਈ ਹੈ। ਇਹਨਾਂ ਦੇ ਬਾਹਲੇ ਪਿਆਰ ਨਾਲੋਂ ਤਾਂ ਸਾਡਾ WhatsApp ਵਾਲਾ ਕੰਮ ਹੀ ਠੀਕ ਹੈ, ਯਾਰੀ ਬਣੀ ਰਹਿੰਦੀ ਹੈ, ਕਦੇ ਕਦੇ ਮਿਲੋ ਤਾਂ ਇੱਕ ਦੂਜੇ ਦੀਆਂ ਬਹੁਤੀਆਂ ਬੁਰਾਈਆਂ ਵੀ ਨਹੀਂ ਪਤਾ ਲੱਗਦੀਆਂ। ਸੱਚੀ ਦੱਸਾਂ ਯਾਰ, ਮੈਨੂੰ ਕੋਈ ਇੰਟਰਸਟ ਨਹੀਂ ਕਿ ਤੂੰ ਕਿੱਥੋਂ ਸਸਤੇ ਮਤੀਰੇ ਖਰੀਦ ਲਿਆਉਂਦਾ ਹੈ, ਨਾ ਮੈਨੂੰ ਕੋਈ ਇੰਟਰਸਟ ਕਿ ਤੂੰ ਗੱਡੀ ਦੀ ਸਰਵਿਸ ਆਪੇ ਘਰੇ ਕਰ ਲੈਂਦਾ ਹੈ ਜਾਂ ਤੂੰ ਬਵਾਸੀਰ ਦਾ ਲੇਟੈਸਟ ਦੇਸੀ ਇਲਾਜ ਲੱਭ ਲਿਆ ਹੈ। ਰੋਜ਼ ਮਿਲਣ ਵਾਲਾ ਹਾਲ ਵੇਖ ਲਵੋ, ਟਰੰਪ ਤੇ ਮਸਕ ਵਾਲਾ ਹੋ ਜਾਵੇਗਾ। 2 ਕੁ ਮਹੀਨੇ ਪਹਿਲਾਂ ਮਸਕ ਕਹਿੰਦਾ ਮੈਨੂੰ ਟਰੰਪ ਨਾਲ ਪੱਕਾ ਇਸ਼ਕ ਹੈ, ਇਹਨੇ ਕਾਰ ਵੀ ਦੇ ਛੱਡੀ ਆਪਣੇ ਆਸ਼ਿਕ ਨੂੰ। ਟਰੰਪ ਕਹਿੰਦਾ ਸਾਰਿਆਂ ਨੂੰ ਮਸਕ ਦੀ ਕੰਪਨੀ ਟੈਸਲਾ ਦੀ ਗੱਡੀ ਖਰੀਦ ਲੈਣੀ ਚਾਹੀਦੀ ਹੈ। ਲੋਕੀ ਇੰਨਾ ਖਿੱਝ ਗਏ ਕਿ ਟੈਸਲਾ ਦੀ ਸੇਲ ਹੀ ਘਟ ਗਈ। ਹੁਣ ਕਹਿੰਦੇ ਨੇ ਕਿ ਉਸੇ ਕਾਰ ਵਾਲੇ ਮਸਲੇ ਉੱਤੇ ਝਗੜਾ ਹੋ ਗਿਆ। ਮਸਕ ਨੇ ਟਰੰਪ ਨੂੰ ਇਲੈਕਸ਼ਨ ਵੇਲੇ ਅਰਬਾਂ ਦੀ ਫੰਡਿੰਗ ਕੀਤੀ ਸੀ, ਬਦਲੇ ਵਿੱਚ ਟਰੰਪ ਨੇ ਮਸਕ ਨੂੰ ਸਰਕਾਰ ਦਾ ਸਪੈਸ਼ਲ EMPLOYEE ਲਾਇਆ ਸੀ। ਮਸਕ ਨੇ ਸਪੈਸ਼ਲ EMPLOYEE ਹੁੰਦਿਆਂ ਹਜ਼ਾਰਾਂ ਸਰਕਾਰੀ ਨੌਕਰਾਂ ਨੂੰ ਕੱਢ ਮਾਰਿਆ, ਕਹਿੰਦਾ ਇਹਨਾਂ ਦੀ ਕੋਈ ਲੋੜ ਨਹੀਂ। ਨਾਲੇ ਆਪਦੇ ਮੁੰਡੇ ਨੂੰ ਮੋਢਿਆਂ ਉੱਤੇ ਚਾੜ੍ਹ ਕੇ ਖੁਦ ਟਰੰਪ ਦੇ ਸਿਰ ਉੱਤੇ ਚੜ੍ਹਿਆ ਬੈਠਾ ਸੀ। ਹੁਣ ਜਦੋਂ ਟਰੰਪ ਨੇ ਨਵਾਂ ਕਾਨੂੰਨ ਲਿਆਂਦਾ ਜਿਸ ਵਿੱਚ ਇਲੈਕਟ੍ਰਿਕ ਕਾਰਾਂ ਬਣਾਉਣ ਵਾਲੀਆਂ ਕੰਪਨੀਆਂ ਨੂੰ ਫਾਇਦੇ ਘਟਾ ਦਿੱਤੇ, ਤਾਂ ਮਸਕ ਰੁੱਸ ਗਿਆ। ਦੋਵੇਂ ਸੋਸ਼ਲ ਮੀਡੀਆ ਉੱਤੇ ਇੱਕ ਦੂਜੇ ਨੂੰ ਚੁੰਡੀਆਂ ਵੱਢਣ ਲੱਗ ਗਏ। ਮਸਕ ਕਹਿੰਦਾ ਟਰੰਪ ਦਾ ਨਵਾਂ ਕਾਨੂੰਨ ਅਮਰੀਕਾ ਨੂੰ ਦਿਵਾਲੀਆ ਕਰ ਦੇਵੇਗਾ। ਟਰੰਪ ਕਹਿੰਦਾ ਮਸਕ ਨਸ਼ੇੜੀ ਹੈ।
ਮਸਕ ਕਹਿੰਦਾ ਟਰੰਪ ਦੇ ਸੈਕਸ ਸਕੈਂਡਲ ਖੋਲ੍ਹ ਕੇ ਰੱਖ ਦਿਆਂਗਾ। ਟਰੰਪ ਕਹਿੰਦਾ ਮੈਂ ਇਹਨੂੰ ਦੇਸ਼ ਤੋਂ ਬਾਹਰ ਕੱਢ ਦਿਆਂਗਾ। ਦੋਵਾਂ ਨੂੰ ਵੈਸੇ ਕਾਲੇ ਭੂਰੇ ਰੰਗ ਬਿਰੰਗੇ ਲੋਕਾਂ ਨੂੰ ਅਮਰੀਕਾ ਤੋਂ ਬਾਹਰ ਕੱਢਣ ਦਾ ਬੜਾ ਚਾਅ ਹੈ, ਪਰ ਹੁਣ ਟਰੰਪ ਨੇ ਗੋਰੇ ਮਸਕ ਨੂੰ ਹੀ ਧਮਕੀ ਦੇ ਦਿੱਤੀ ਕਿ ਤੂੰ ਆਪਦੇ ਅਸਲੀ ਘਰ ਸਾਊਥ ਅਫਰੀਕਾ ਵਾਪਸ ਚੱਲ ਜਾ। ਪਰ ਗੱਲ ਤਾਂ ਪੈਸੇ ਦੀ ਹੈ। ਦੋਵਾਂ ਦਾ ਇਸ਼ਕ ਵੀ ਨੋਟਾਂ ਦੇ ਬਿਸਤਰੇ ਉੱਤੇ ਸ਼ੁਰੂ ਹੋਇਆ ਸੀ ਤੇ ਹੁਣ ਤੂੰ ਕੁੱਤਾ ਤੂੰ ਕੁੱਤਾ ਇਹ ਵੀ ਨੋਟਾਂ ਕਰਕੇ ਹੀ ਹੈ। ਮਸਕ ਅਸਲ ਵਿੱਚ ਅਮਰੀਕੀ ਸਰਕਾਰ ਦਾ ਵੱਡਾ ਠੇਕੇਦਾਰ ਵੀ ਹੈ ਤੇ ਟਰੰਪ ਨੇ ਧਮਕੀ ਦਿੱਤੀ ਹੈ ਕਿ ਇਹਦੇ ਮੈਂ ਠੇਕੇ ਕੈਂਸਲ ਕਰ ਦਿਆਂਗਾ। ਮਸਕ ਕਹਿੰਦਾ ਕਰਕੇ ਵਿਖਾ, ਮੇਰੇ ਰਾਕੇਟ ਤੋਂ ਬਗੈਰ ਚੰਨ ਤੇ ਮੰਗਲ ਗ੍ਰਹਿ ਤੇ ਜਾਓਗੇ ਕਿਵੇਂ? ਮਸਕ ਦੀ ਸਾਰੀ ਦੌਲਤ ਵੈਸੇ ਇਲੈਕਟ੍ਰਿਕ ਕਾਰਾਂ ਉੱਤੇ ਖੜ੍ਹੀ ਹੈ ਤੇ ਇਲੈਕਟ੍ਰਿਕ ਕਾਰਾਂ ਦਾ ਸਾਨੂੰ ਦੱਸਿਆ ਗਿਆ ਹੈ ਕਿ ਟੀਚਾ ਹੈ ਧਰਤੀ ਨੂੰ ਪੋਲਿਊਸ਼ਨ ਤੋਂ ਬਚਾਉਣਾ। ਟਰੰਪ ਤੇ ਉਸਦੇ ਅਸਲੀ ਸਪੋਰਟਰ, ਉਹਨਾਂ ਨੂੰ ਇਸ ਨਾਲ ਫਰਕ ਨਹੀਂ ਪੈਂਦਾ। ਉਹ ਤਾਂ ਕਹਿੰਦਾ ਹੈ ਕਿ ਕਲਾਈਮੇਟ ਚੇਂਜ ਵਗੈਰਾ ਸਭ ਝੂਠ ਹੈ। ਇਸੇ ਲਈ ਆਪਣੇ ਨਵੇਂ ਕਾਨੂੰਨ ਵਿੱਚ ਇਹਨਾਂ ਇਲੈਕਟ੍ਰਿਕ ਕਾਰਾਂ ਨੂੰ ਮਿਲਦੀ ਸਬਸਿਡੀ ਖਤਮ ਕਰ ਦਿੱਤੀ ਹੈ, ਨਾਲੇ ਮਸਕ ਨਾਲ ਦੋਸਤੀ ਵੀ ਸ਼ਹੀਦ ਕਰ ਦਿੱਤੀ। ਮਸਕ ਕਹਿੰਦਾ ਮੈਨੂੰ ਸਬਸਿਡੀ ਨਹੀਂ ਚਾਹੀਦੀ, ਨਹੀਂ ਹੋਰ ਫਿਰ ਟਰੰਪ ਤੋਂ ਅੰਬ ਚਾਹੀਦੇ ਸੀ। ਪਰ ਚਲੋ ਇਸੇ ਬਹਾਨੇ ਰੋਜ਼-ਰੋਜ਼ ਦਾ ਪ੍ਰੈਸ਼ਰ ਖਤਮ ਹੋ ਗਿਆ। ਹੁਣ ਆਰਾਮ ਨਾਲ ਆਪਦੇ ਮਿੱਤਰਾਂ ਨੂੰ ਕਹਿ ਦਿਆਂਗੇ ਕਿ ਆਹ ਵੇਖੋ ਰੋਜ਼-ਰੋਜ਼ ਮਿਲ ਕੇ ਇਹ ਹੁੰਦਾ ਹੈ।
Oh man, the girls are fighting, aren't they?
ਮਿਹਣੋ ਮਿਹਣੀ ਹੋ ਜਾਂਦਾ ਬੰਦਾ। ਆਪਾਂ WhatsApp ਉੱਤੇ ਹੀ ਠੀਕ ਹਾਂ। ਮੈਂ ਤਾਂ ਕਹਿੰਦਾ ਟਰੰਪ ਤੇ ਮਸਕ ਨੂੰ ਵੀ ਆਪਦੇ ਵਰਗੇ ਕੁਝ ਹੋਰਨਾਂ ਨਾਲ ਰਲ ਕੇ WhatsApp 'ਤੇ ਗਰੁੱਪ ਬਣਾ ਲੈਣਾ ਚਾਹੀਦਾ ਹੈ। ਉਹਦਾ ਟਰੰਪ ਨੂੰ ਰਾਸ਼ਟਰਪਤੀ ਲਾ ਦਿਓ, ਜਿਸ ਵਿੱਚ ਯਬਲੀਆਂ ਮਾਰੀ ਜਾਓ ਪਰ ਕੋਈ ਹੋਰ ਗੱਲ ਨਾ ਕਰਿਓ, ਨਹੀਂ ਤਾਂ ਝਗੜਾ ਹੋ ਜਾਏਗਾ। ਆਖਿਰ ਅਸਲੀ ਪੋਲੀਟਿਕਸ, ਨੀਤੀਆਂ, ਪੈਸੇ, ਸਬਸਿਡੀ, ਕਲਾਈਮੇਟ, ਜੰਗ, ਹਥਿਆਰ, ਇਹ ਸਭ ਸੀਰੀਅਸ ਗੱਲਾਂ ਨੇ। ਖੱਚਾਂ ਨੂੰ ਖੱਚਾਂ ਭੋਰਨ ਤੱਕ ਹੀ ਰਹਿਣਾ ਚਾਹੀਦਾ ਹੈ।